ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੀਨੀਵਾਲ ਕਲਾਂ, ਛੀਨੀਵਾਲ ਕਲਾਂ ਪਿੰਡ ਬਰਨਾਲੇ ਜ਼ਿਲ੍ਹੇ ਦਾ, ਬਰਨਾਲੇ ਦੇ ਇਹ ਨੇੜੇ ਹੀ ਰਹਿ ਜਾਂਦਾ। ਤੇ ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਆ ਇਹ ਵੀ ਛੀਨੀਵਾਲ ਕਲਾਂ ਡੇਅਰੀ ਫਾਰਮ ਹੈ। ਇਹਨਾਂ ਦਾ ਵਪਾਰ ਦਾ ਕੰਮ ਆ ਦੋਸਤੋ, ਤੇ ਵਪਾਰ ਦਾ ਕੰਮ ਜਿਹੜੇ ਵੀਰ ਪਹਿਲਾਂ ਤੋਂ ਵੀਡੀਓ ਦੇਖਦੇ ਆ ਉਹ ਜਾਣਦੇ ਆ ਵੀ ਇਦਾਂ ਦਾ ਹੈ। ਹਫਤੇ 'ਚ ਪਸ਼ੂ ਬਾਈ ਕਲੈਕਟ ਕਰਦੇ ਆ ਤੇ ਇੱਕੋ ਦਿਨ ਕੋਸ਼ਿਸ਼ ਹੁੰਦੀ ਆ ਵੀ ਸਾਰਿਆਂ ਦੇ ਸੌਦੇ ਜਿਹੜੇ ਉਹ ਕੀਤੇ ਜਾਣ। ਤੇ ਬਰੀਡ ਇੱਥੇ ਲਗਭਗ ਹਰੇਕ ਹੀ ਗਰਮੀ ਦੀ ਰੁੱਤ ਆ ਤਾਂ ਮਿਲ ਜਾਂਦੀ ਹੈ। ਗਰਮੀ ਦੇ ਤੋਹਫੇ ਜਿਹੜੀਆਂ ਜਿਵੇਂ ਸਾਹੀਵਾਲ ਗਾਂ ਤੁਸੀਂ ਸਾਹਮਣੇ ਦੇਖ ਰਹੇ ਹੋ, ਮੈਨੂੰ ਬਹੁਤ ਸੋਹਣੇ ਢਾਂਚੇ ਦੀ ਲੱਗੀ। ਇਦਾਂ ਦੇ ਨਗ ਵੀ ਹੁੰਦੇ ਆ, ਕ੍ਰਾਸ ਬਰੀਡ ਗਾਵਾਂ ਵੀ ਹੁੰਦੀਆਂ ਤੇ ਐਚ ਐਫ ਵੀ ਵਿਕਰੀ ਵਾਲੀਆਂ ਰਹਿੰਦੀਆਂ। ਸੋ ਅੱਜ ਜਿਹੜੀ ਵੀਡੀਓ ਬਣੂਗੀ ਉਹਦੇ 'ਚ ਅਠਾਈ ਨਗ ਮੌਜੂਦ ਹੈ, ਚਾਰ ਨਗ ਬਾਈ ਕਹਿੰਦਾ ਸੀ ਵੀ ਹੋਰ ਆ ਜਾਣਗੇ। ਸਤਾਰਾਂ ਤਰੀਕ ਨੂੰ ਇਹਨਾਂ ਗਾਵਾਂ ਦੇ ਸੌਦੇ ਕੀਤੇ ਜਾਣਗੇ ਤੇ ਪੰਦਰਾਂ ਤਰੀਕ ਨੂੰ ਤੁਸੀਂ ਇਹ ਵੀਡੀਓ ਜਿਹੜੀ ਉਹ ਦੇਖ ਰਹੇ ਹੋ। ਸੋ ਛੀਨੀਵਾਲ ਕਲਾਂ ਡੇਅਰੀ ਫਾਰਮ ਚੋਂ ਤੁਹਾਨੂੰ ਮੈਂ ਗਾਵਾਂ ਵਿਕਰੀ ਵਾਲੀਆਂ ਦਿਖਾ ਰਿਹਾ। ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਆ ਕੇ ਤਸੱਲੀ ਕਰੂਗਾ ਤੇ ਆਪਦੀ ਸਮਝ ਨਾਲ ਸੌਦੇ ਕਰੂਗਾ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਰਮਨਪ੍ਰੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਅਠਾਈ ਨਗ ਮੌਜੂਦ ਹੈ ਤੇ ਚਾਰ ਹੋਰ ਆ ਜਾਣਗੇ ਕੱਲ ਤੱਕ।
ਅ, ਬਿਲਕੁਲ ਵੀਰੇ, ਪੰਦਰਾਂ ਦੀ ਆਪਾਂ ਸ਼ਾਮੀ ਵੀਡੀਓ ਕਵਰ ਕਰਦੇ ਹਾਂ, ਅਠਾਈ ਇਸ ਵਕਤ ਆਪਣੇ ਕੈਮਰੇ ਦੇ ਸਾਹਮਣੇ ਕਰਾਂਗੇ ਤੇ ਚਾਰ ਨਗ ਵੀਰੇ ਆਪਣੇ ਪ੍ਰਮਾਤਮਾ ਦੀ ਕਿਰਪਾ ਸਦਕਾ ਕੱਲ ਨੂੰ ਹੋਰ ਆ ਜਾਣਗੇ।
ਹੂੰ ਠੀਕ ਹੈ।
ਤੇ ਜਿਹੜੇ ਆਪਾਂ ਸੌਦੇ ਲਾਉਣੇ ਆ ਉਹ ਪ੍ਰਮਾਤਮਾ ਦੀ ਕਿਰਪਾ ਸਦਕਾ ਪਰਸੋਂ ਲਾਵਾਂਗੇ, ਸਤਾਰਾਂ ਤਰੀਕ ਦਿਨ ਬੁੱਧਵਾਰ।
ਕਿੰਨੇ ਵਜੇ ਸ਼ੁਰੂ ਕਰਦੇ ਆ?
ਆ ਸਵੇਰ ਵੀਰੇ ਆਪਾਂ ਸੱਤ ਵਜੇ ਕਰਦੇ ਆ, ਤਕਰੀਬਨ ਬਾਰਾਂ ਕੁ ਵਜੇ ਤੱਕ ਆਪਣਾ ਕੰਮ ਚੱਲਦਾ, ਯਾਨੀ ਚਾਰ ਪੰਜ ਘੰਟੇ ਸਾਰੇ ਤਕਰੀਬਨ ਸੇਲ ਹੋ ਜਾਂਦੇ ਆ ਜੀ।
ਸਾਰੇ ਸੇਲ ਹੋ ਜਾਂਦੇ ਆ।
ਹਾਂਜੀ,
ਅੱਛਾ ਬਾਈ, ਸ਼ੁਰੂ ਚ ਹੀ ਦੱਸ ਦਈਏ ਵੀ ਰੇਟ ਕੀ ਰਹਿਣ?
ਪੰਜਾਹ ਤੋਂ ਅੱਸੀ ਦਾ ਹੀ ਰਹੂਗਾ ਜੀ, ਪੰਜਾਹ ਤੋਂ ਅੱਸੀ ਦਾ, ਕਿਉਂਕਿ ਸਾਡੇ ਅੱਸੀ ਤੋਂ ਦੋ ਸੌ ਦੀ ਬਾਹਰ ਆ ਬਸ ਸਿਰਫ, ਯਾਨੀ ਉਹ ਵੀ ਹਜ਼ਾਰ ਦੋ ਹਜ਼ਾਰ ਹੀ ਬਾਹਰ ਆ।
ਪੰਜਾਹ ਤੋਂ ਅੱਸੀ ਦਾ। ਹੂੰ ਠੀਕ ਹੈ,
ਪੰਜਾਹ ਤੋਂ ਅੱਸੀ ਦਾ ਰੇਟ ਰਹੂਗਾ ਜੀ।
ਠੀਕ ਹੈ।
ਹਾਂਜੀ,
ਅੱਛਾ, ਇੱਕ ਹੋਰ ਗੱਲ ਦੱਸ ਦਿਓ ਜੇ ਬਾਈ ਵੀ ਜਿਹੜਾ ਵੀਰ ਆਉਂਦਾ ਹੈ ਉਹ ਲੋਕੇਸ਼ਨ ਕਿਵੇਂ ਲੱਭੂਗਾ?
ਲੋਕੇਸ਼ਨ ਵੀਰੇ ਜਿਹੜਾ ਮੇਰਾ WhatsApp number ਹੈਗਾ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ ਨੰਬਰ ਆ, ਉਹਦੇ ਨੰਬਰ ਤੇ ਵੀਰੇ ਹੈਲੋ ਕਰ ਦੇਵੇ, ਸਾਡਾ ਮੈਸੇਜ ਆਟੋਮੈਟਿਕ ਆ ਜਾਣਾ।
ਹੂੰ ਠੀਕ ਹੈ।
ਉਹ ਵਿਚਾਲੇ ਨੀਲੀਆਂ ਲਾਈਨਾਂ ਹੋਣਗੀਆਂ, ਉਹ ਟੱਚ ਕਰ ਲੈ, ਅੱਧੇ ਮਿੰਟ ਬਾਅਦ ਖੋਲ੍ਹਿਓ, ਸਿੱਧੀ ਫਾਰਮ ਤੇ ਲੈ ਕੇ ਆਊ ਲੋਕੇਸ਼ਨ ਵੀਰੇ।
ਹੂੰ ਠੀਕ ਹੈ। ਦੂਜੀ ਗੱਲ, ਜਿਹੜਾ ਵੀਰ ਆਉਣਾ ਚਾਹੁੰਦਾ ਉਹ ਪਰਸਨਲ ਵਹੀਕਲ ਤੇ ਆ ਜੇ, ਟਰਾਂਸਪੋਰਟ ਦੇ ਸਾਧਨ ਨਾਲ ਜ਼ਰੂਰ।
ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ ਆਲ ਇੰਡੀਆ ਦੀ।
ਠੀਕ ਹੈ।
ਪੰਜਾਬ ਪੰਜਾਬ ਦਾ ਛੋਟੇ ਹਾਥੀ ਦੇ ਤੇਰਾਂ ਰੁਪਏ ਕਿਲੋਮੀਟਰ ਉੱਪਰ ਸੱਤ ਪਈਓ ਥੱਲੇ ਗੱਦਾ ਲੱਗਿਆ ਹੋਊਗਾ।
ਹੂੰ
ਕੋਈ ਦੂਰ ਵਾਲਾ ਵੀਰ ਆਉਂਦਾ ਇੱਕ ਲੈਣੀ, ਉਹ ਬੇਚਿੰਤ ਹੋ ਕੇ ਆਵੇ, ਕਿਉਂਕਿ ਸਾਰੇ ਏਰੀਆ 'ਚ ਆਪਣੀਆਂ ਦੋ ਦੋ ਚਾਰ ਚਾਰ ਜਾਂਦੀਆਂ ਨੇ, ਉਹ ਫਿਰ ਆਪਾਂ ਡਬਲ ਪਾ ਦੇਣੇ, ਕਿਰਾਇਆ ਅੱਧੋ ਅੱਧੀ ਹੋ ਜਾਂਦਾ।
ਠੀਕ ਹੈ।
ਤੇ ਪੇਮੈਂਟ ਦੀ ਵੀ ਆਨਲਾਈਨ ਦੀ ਸੁਵਿਧਾ ਸਾਰੀ ਹੈਗੀ ਹੈ, credit card, debit card, swipe ਮਸ਼ੀਨਾਂ ਹੈਗੀਆਂ ਵੀਰੇ।
ਉਹ ਠੀਕ ਹੈ ਬਾਈ।
ਹਾਂਜੀ,
ਅੱਛਾ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਇੱਕ ਸਾਹੀਵਾਲ ਪੱਖ ਦੀ ਬੈਠ ਖੜੀ ਹੈ।
ਸਾਹੀਵਾਲ ਵੀਰੇ ਦੂਜਾ ਸੂਆ ਸੂੰਦੀ ਆ, ਠੰਡੀ ਸੀਲ ਬਹੁਤ ਆ ਕਰਮ ਵਾਲੀ, ਤੇ ਸੂਣ ਨੂੰ ਪੰਜ ਛੇ ਦਿਨ ਲਊਗੀ ਜੀ।
ਹੂੰ ਠੀਕ ਹੈ, ਠੀਕ ਹੈ,
ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਤੇ ਤਕਰੀਬਨ ਐ ਮੰਨ ਕੇ ਚੱਲੋ ਵੀ ਪੰਜ ਤੋਂ ਛੇ ਦਿਨ ਦੇ ਵਿੱਚ ਇਹਨੇ ਬੱਚਾ ਧਰ ਦੇਣਾ।
ਠੀਕ ਹੈ,
ਤੇ ਦੁੱਧ ਵਾਲੇ ਪੱਖ ਤੋਂ ਵੀਰੇ ਜਾਣੀ ਬਹੁਤ ਸੋਹਣੀ ਰਹੂਗੀ, ਬਾਕੀ ਅੱਖਰ ਦੱਸਦੇ ਆ ਜੀ।
ਸਹੀ ਹੈ। ਸੋ ਦੋਸਤੋ, ਬਹੁਤ ਸੋਹਣਾ ਥਣ ਦਾ ਸਾਈਜ਼ ਤੇ ਓਨਾ ਹੀ ਸੋਹਣਾ ਹਵਾਨਾ ਹੈ। ਦੇਸੀ ਦਾ ਸ਼ੌਂਕ ਰੱਖਦੇ ਆ ਤਾਂ ਵੇਖਿਓ ਜੇ ਆ ਕੇ ਜ਼ਰੂਰ ਗਾਂ ਨੂੰ, ਕੱਲਾ ਕੱਲਾ ਥਣ ਪੂਰਾ ਨਿਖੜਵਾ ਲੱਗਾ ਹੈ।
ਸੋਹਣੀ ਵੈੜ ਪਹਿਲੇ ਨੰਬਰ ਤੇ। ਇਹ ਤੋਂ ਬਾਅਦ ਚ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੀ ਹੈ। ਇਹ ਥੋੜਾ ਜਿਹਾ ਜਿੰਨਾ ਕੁ ਦੇਖਿਆ, ਜਦੋਂ ਤੋਰਦੇ ਆ ਉਦੋਂ ਭੱਜਦੀ ਹੈ।
ਇਹਨੂੰ ਆਪਾਂ ਵੀਰ ਜੀ ਖੋਲਦੇ ਨਹੀਂ ਹੈਗੇ, ਥੋੜਾ ਜਿਹਾ ਨਾ ਖੁੱਲੀ ਆਈ ਆ, ਖੋਲੀ ਨਾ ਸਰਪੰਚ ਸਾਹਿਬ। ਇਹ ਵੀਰੇ ਲਈ ਨਾ ਫਾਰਮ ਚੋਂ ਅਸੀਂ ਅੱਜ ਹੀ ਪਾਇਆ ਇਹਦੇ ਤਲਿਆਰਾ, ਇਹ ਖੁੱਲੀ ਆਈ ਆ, ਬਸ ਸੂਣ ਨੂੰ ਵੀ ਇਹ ਹੋ ਸਕਦਾ ਵੀ ਜਿਹੜੇ ਸਾਨੂੰ ਅੱਤੜ ਕਰਦੇ ਦੋ ਦਿਨ ਪਹਿਲਾਂ ਹੀ ਬੱਚਾ ਧਰਦੇ।
ਠੀਕ ਹੈ, ਠੀਕ ਹੈ,
ਤੇ ਮੂੰਹੋਂ ਮੂੰਹੋਂ ਵੀਰੇ ਖੀਰੀ ਆ, ਦੁੱਧ ਦੰਦੀਆਂ ਦੇ ਵਿੱਚ ਆ ਬਿਲਕੁਲ।
ਠੀਕ ਹੈ,
ਮੇਰੇ ਆਪਦੇ ਦੰਦ ਪੱਟੇ 'ਚ ਕੋਈ ਵੀਰ ਸਕਰੀਨਸ਼ਾਟ ਲੈ ਲੇ, ਆ ਕੇ ਦੇਖ ਲੇਵੇ।
ਠੀਕ ਹੈ,
ਇਹ ਦੁੱਧ ਦੰਦੀਆਂ ਦੇ ਵਿੱਚ ਆ ਤੇ ਬਜਣੀ ਉਦੋਂ ਦਾ ਟਾਈਮ ਇਹਦਾ ਹਫਤਾ ਰਹਿੰਦਾ ਸੀ ਅਜੇ, ਤੇ ਕੁਛ ਮੱਸਰਾ ਕੋਈ ਖਿੱਚਣ ਨੂੰ ਅੱਤੜ ਉੱਤੜ ਕਰਦੀ ਆ, ਕਿਉਂਕਿ ਵੀਰੇ ਗਰਮੀ ਹੁਣ ਦੋ ਚਾਰ ਦਿਨ ਜਾਨਵਰ ਸਾਰੇ ਪਹਿਲਾਂ ਹੀ ਸੂੰਦੇ ਹੈਗੇ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ ਪਹਿਲਣ ਵੈੜ ਹੈ, ਦੰਦ ਤੁਸੀਂ ਆ ਕੇ ਬਾਈ ਕਹਿੰਦਾ ਦੇਖ ਲਿਓ ਜੇ ਖੀਰੀ ਆ, ਬਾਈ ਨੇ ਦੰਦ ਇਹਦੇ ਦੇਖੇ ਹੋਏ ਆ। ਇਹ ਤੋਂ ਬਾਅਦ ਚ ਬਾਈ ਗਾਂ ਖੋਲ।
ਸਰਪੰਚ ਸਾਹਿਬ ਇਹ ਵੀਰੇ ਦੂਜਾ ਸੂਆ ਸੂੰਦੀ ਆ ਤੇ ਤਕਰੀਬਨ ਇਹ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਵੀਰੇ ਬੱਚਾ ਧਰੂਗੀ।
ਹੂੰ, ਠੀਕ ਹੈ,
ਕ੍ਰਾਸ ਪੈਂਦੀ ਆ, ਜਾਨੀ ਗਰਮੀ ਮੰਨਣ ਵਾਲਾ ਹੈ ਨਹੀਂਗਾ ਨਾਗ, ਕਿਉਂਕਿ ਗਰਮੀਆਂ ਦੇ ਸੀਜ਼ਨ ਦੇ ਹਿਸਾਬ ਨਾਲ ਵੀਰੇ ਮਾਲ ਖਰੀਦਿਆ ਜਾਂਦਾ ਹੈਗਾ।
ਹੂੰ, ਠੀਕ ਹੈ,
ਤੇ ਬਾਕੀ ਜਿਹੜਾ ਵੀਰ ਆਊਗਾ ਫਿਰ ਉਹਨੇ ਸਮਝ ਆਪਦਾ ਆਪ ਹੀ ਜਾਣਾ ਹੁੰਦਾ ਹੈਗਾ ਜੀ, ਕਿਉਂਕਿ ਜਾਨਵਰ ਜੋ ਦੇਖੂਗਾ ਫਿਰ ਆਪ ਹੀ ਪਤਾ ਲੱਗਣਾ।
ਸਹੀ ਹੈ। ਉਹ ਆਪਦੀ ਸਮਝ ਵਰਤ ਲਓ, ਪੇਸ਼ ਕਰਾਂਗੇ।
ਹਾਂ, ਆਪਦੀ ਸਮਝ ਵਰਤਣੀ ਹੈ ਜੀ,
ਆਪਣੇ ਲਈ ਸਾਰੀਆਂ ਚੰਗੀਆਂ ਕਿਉਂਕਿ ਆਪਾਂ ਖਰੀਦੀਆਂ ਹਨਾ, ਅਗਲਾ ਆਪਦੀ ਸਮਝ ਨਾਲ ਜਿਹੜੀ ਉਹਨੂੰ ਚੰਗੀ ਲੱਗਦੀ ਉਹ ਖਰੀਦ ਲੂਗਾ।
ਬਿਲਕੁਲ ਵੀਰ ਜੀ ਖਰੀਦ ਲੂਗਾ ਜੀ।
ਇਹ ਤੋਂ ਅੱਗੇ ਬਾਈ ਚਾਰ ਨੰਬਰ ਤੇ ਗਾਂ ਬਾਈ ਖੋਲਦੇ।
ਹਾਂ ਵੀਰੇ, ਮਾਲਕ ਨੇ ਦੂਜਾ ਸੂਆ ਦੱਸਿਆ ਸੀ, ਪਰ ਸਾਡੇ ਹਿਸਾਬ ਨਾਲ ਤੀਜਾ ਹੋਊਗੀ, ਸਾਡੇ ਹਿਸਾਬ ਨਾਲ ਤੀਜਾ ਹੋਊਗੀ।
ਠੀਕ ਹੈ, ਹੂੰ,
ਤੇ ਸੂਣ ਨੂੰ ਵੀਰੇ ਬਾਰਾਂ ਤੇਰਾਂ ਦਿਨ ਦੀ ਕੱਚੀ ਆ ਤੇ ਭਾਅ ਸਿਰ ਮਿਲੀ ਆ ਵੀਰ ਜੀ, ਭਾਅ ਸਿਰ ਦੇ ਦਿਆਂਗੇ।
ਠੀਕ ਹੈ,
ਉਦਾਂ ਠੰਡੀ ਸੀਲ ਬਹੁਤ ਆ ਗਈ।
ਠੀਕ ਹੈ।
ਹਾਂਜੀ,
ਸੋ ਦੋਸਤੋ ਸੀਲ ਸ਼ਰੀਫ ਹੈ, ਪਰ ਹਵਾਨਾ ਬਣਾਉਣਾ ਸ਼ੁਰੂ ਕੀਤਾ, ਦਸ ਬਾਰਾਂ ਦਿਨ ਲੈਂਦੀ ਹੈ, ਚੰਗੇ ਢਾਂਚੇ ਦੀ ਹੈ, ਦਿਨ ਹਜੇ ਲਹੂ ਸੂਣ ਚ, ਤੇ ਇਹ ਵੀ ਗਰਮੀ ਦੀ ਰੁੱਤ ਵਾਲੀ ਵਹਿੜ ਹੈ, ਗਰਮੀ ਦੀ ਰੁੱਤ ਵਾਲੀ ਗਾਂ ਹੈ। ਇਹ ਤੋਂ ਬਾਅਦ
ਤੋੜ ਦੋ ਸਰਪੰਚ ਸਾਹਿਬ, ਅੱਗੇ ਤੋੜ ਦਿਓ। ਇਦੋਂ ਅੱਗੇ ਵੀਰੇ ਚਾਰ ਦੰਦਾਂ ਮੂੰਹੋਂ, ਜਾਨੀ ਚਾਰ ਦੰਦ ਆ ਗਈ, ਪਹਿਲਾ ਸੂਆ ਸੂੰਦੀ ਆ ਤੇ ਹਫ਼ਤੇ ਦੇ ਵਿੱਚ ਬੱਚਾ ਧਰੂਗੀ ਜੀ।
ਠੀਕ ਹੈ ਬਾਈ, ਠੀਕ ਹੈ,
ਤੇ ਜਿਹੜਾ ਮਰਜ਼ੀ ਵੀਰ ਦੇਖ ਸਕਦਾ ਆ ਕੇ, ਥੋੜੀ ਜਲਦੀ ਤੋੜ ਦਿਆ ਕਰੋ।
ਓਕੇ। ਸੋ ਦੋਸਤੋ ਇੱਕ ਹਫਤਾ ਲੈ ਜੂਗੀ ਸੂਣ ਚ।
ਮੂੰਹੋਂ ਚਾਰ ਦੰਦ ਆ ਪਿਓਰ ਜੀ।
ਠੀਕ ਹੈ, ਚਾਰ ਦੰਦ ਵੈੜ, ਦੂਜਾ ਸੂਆ, ਢਾਂਚਾ ਸੋਹਣਾ। ਇਹ ਜਦੋਂ ਤੁਰਦੀਆਂ ਨਾ, ਤੁਹਾਨੂੰ ਕਈ ਵੀਰਾਂ ਨੂੰ ਇਹ ਲੱਗਦਾ ਹੋਣਾ ਵੀ ਥੱਕੀਆਂ ਜਿਹੀਆਂ ਗਾਵਾਂ। ਬੱਤੀ ਨਗ ਜਿਹੜੇ ਅਠਾਈ ਮੌਕੇ ਤੇ ਮੌਜੂਦ ਸੀ, ਅਠਾਈ ਨਵਾਉਂਦਿਆਂ ਤੋਂ ਜਿਹੜੀਆਂ ਪਹਿਲਾਂ ਨਵਾਉਂਦੀਆਂ ਉਹਨਾਂ ਨੂੰ ਵਹਿਣ ਨਹੀਂ ਦੇਣਾ ਹੁੰਦਾ, ਕਿਉਂਕਿ ਫਿਰ ਪਸ਼ੂ ਲਿਬੜ ਜਾਂਦਾ, ਤਾਂ ਉਹਦੇ ਕਰਕੇ ਥਕੇਵਾਂ ਜਿਹਾ ਮੰਨ ਜਾਂਦੀਆਂ, ਕੁਛ ਸਫ਼ਰ ਕਰਕੇ ਪਸ਼ੂ ਆਇਆ ਵਿਆ ਹੁੰਦਾ। ਸੋ ਇੰਨੇ ਨਗ ਇਕੱਠੇ ਤਿਆਰ ਕਰਨੇ, ਨਵਾਉਣੇ, ਉਹਦੇ ਤੇ ਟਾਈਮ ਵੱਧ ਲੱਗ ਜਾਂਦਾ। ਸੋ ਇਹਦੇ ਕਰਕੇ ਥੋੜਾ ਜਿਹਾ ਥੱਕ ਕੇ ਜੇ ਤੁਰਦੀਆਂ ਹੁੰਦੀਆਂ ਗਾਵਾਂ। ਬਾਕੀ ਕੱਲ ਦਾ ਦਿਨ ਇਹਨਾਂ ਦੀ ਰੈਸਟ ਦਾ, ਸਾਰਾ ਦਿਨ ਇਹਨਾਂ ਨੇ ਰੈਸਟ ਕਰਨੀ ਹੈ, ਪਰਸੋਂ ਸੌਦੇ ਹੋਣਗੇ। ਮੈਂ ਇਦੋਂ ਅੱਗੇ ਗਾਂ ਖੋਲੋ।
ਇਹ ਵੀ ਦੂਜਾ ਸੂਆ ਸੂੰਦੀ ਆ ਕਰਮ ਵਾਲੀ, ਤੇ ਸੂਣ ਨੂੰ ਇਹ ਵੀ ਹਫਤਾ ਪਾ ਜੂਗੀ, ਪਰ ਜਾਣੀ ਅੱਖਰ ਚੰਗੇ ਵੀਰੇ, ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ।
ਹੂੰ, ਠੀਕ ਹੈ, ਠੀਕ ਹੈ,
ਬਾਕੀ ਗਰਮੀ ਵਾਲਾ ਤੋਹਫਾ ਹੀ ਆ, ਕ੍ਰਾਸ ਆ ਗਈ, ਚਲੋ ਦੁੱਧ ਤਾਂ ਜਿਹੜਾ ਦੇਣਾਗਾ ਚਾਹੇ ਦੋ ਲੀਟਰ ਘੱਟ ਦੇ ਦੂ, ਪਰ ਬਾਕੀ ਜਾਣੀ ਗਰਮੀ ਘੱਟ ਮੰਨੂ ਇਹ ਕਰਮ ਵਾਲੀ ਜੀ।
ਹੂੰ, ਠੀਕ ਹੈ, ਓਕੇ। ਸੋ ਦੋਸਤੋ ਰੇਟ ਜਿਹੜੇ ਆ, ਜਿਵੇਂ ਬਾਈ ਨੇ ਪਹਿਲਾਂ ਦੱਸਿਆ, ਪੰਜਾਹ ਤੋਂ ਅੱਸੀ ਦੇ ਸੰਨ ਵਾਲੇ ਆ।
ਇੱਕ ਦੋ ਨਾਗ ਬਾਈ ਕਹਿੰਦਾ ਅੱਸੀ ਟੱਪ ਸਕਦੇ ਆ, ਬਾਕੀ ਸਾਰੇ ਅੱਸੀ ਤੋਂ ਥੱਲੇ ਰਹਿਣਗੇ ਤੇ ਪੰਜਾਹ ਤੋਂ ਉੱਤੇ। ਸੋ ਤੁਸੀਂ ਆਪਦੀ ਪਸੰਦ ਦੀ ਗਾਂ ਭਾਅ ਨਾਲ ਖਰੀਦ ਲਓ ਜੇ। ਅੱਗੇ ਇੱਕ ਹੋਰ ਗਾਂ ਬਾਈ ਖੋਲਣ ਲੱਗਾ।
ਵੀਰੇ ਤਾਜੀ ਸੂਈ ਗਾਂ ਤਿੰਨ ਕੁ ਦਿਨ ਦੀ ਸੂਈ ਆ, ਬੌਲੇ ਦੇ ਵਿੱਚ ਹੈਗੀ ਆ ਜੀ।
ਹੂੰ, ਠੀਕ ਹੈ। ਸੂਈਆਂ ਸਵਾਈਆਂ ਕਿੰਨੀਆਂ ਗਾਂ?
ਹਾਂ, ਸੂਈਆਂ ਸਵਾਈਆਂ ਵੀਰੇ ਦਸ ਕੁ ਨਗ ਹੋ ਜਾਣਗੇ ਜੀ।
ਠੀਕ ਹੈ। ਸੋ ਦਸ ਨਗ ਸੂਏ ਸਵਾਏ ਤੇ ਬਾਈ ਨਗ ਜਿਹੜੇ ਉਹ ਗੱਭਣ ਰਹਿਣਗੇ।
ਹਾਂਜੀ
ਲਿਆ ਬਾਈ, ਤਾਜੀ ਸੂਈ ਵੀ ਦੂਜਾ ਸੂਆ।
ਬਾਕੀ ਵੀਰੇ ਇੱਕ ਦੋ ਨਗ ਹੋਰ ਵੀ ਬੱਚੇ ਧਰ ਸਕਦੇ ਆ, ਕੱਲ ਦਾ ਦਿਨ ਵਿੱਚ ਪਿਆ ਨਾ।
ਠੀਕ ਹੈ, ਓਕੇ।
ਬਾਕੀ ਕਿਸੇ ਵੀ ਵੀਰ ਨੇ ਵੀਡੀਓ ਦੇਖਣੀ ਤੇ ਉਹ ਆਪਾਂ ਵੀਰੇ ਕੋਈ ਜਾਣੀ ਕੱਲ ਨੂੰ ਨਾ ਮੇਰਾ ਵੀਰ ਆ ਜੇ, ਉਹ ਖਾਲੀ ਮੁੜੂ, ਕੋਈ ਫਾਇਦਾ ਨਹੀਂ, ਮੈਂ ਵੀ ਨਹੀਂ ਫਾਰਮ ਤੇ ਮਿਲਣਾ।
ਹੂੰ,
ਬਾਕੀ ਵੀਰੇ ਕੋਈ ਵੀ ਗਾਂ ਸੀ ਨਾ ਫਿਰ ਡਿਸਟਰਬ ਨਹੀਂ ਕਰਦੇ, ਕੱਲ ਨੂੰ ਰੈਸਟ ਕਰਨਗੀਆਂ।
ਠੀਕ ਹੈ, ਓਕੇ।
ਹਾਂਜੀ
ਸੋ ਦੋਸਤੋ ਕੱਲ ਦਾ ਦਿਨ ਇਹਨਾਂ ਦੀ ਰੈਸਟ ਦਾ ਹੈ ਤੇ ਬਾਈ ਕਹਿੰਦਾ ਵੀ ਕੱਲ ਨੂੰ ਕੋਈ ਵੀਰ ਨਾ ਆਵੇ, ਪਸ਼ੂ ਕੱਲ ਨੂੰ ਨਹੀਂ ਵਿਕਣੇ, ਇੱਥੇ ਸੌਦੇ ਨਹੀਂ ਹੋਣਗੇ, ਪਰਸੋਂ ਸੌਦੇ ਹੋਣੇ।
ਬਿਲਕੁਲ ਵੀਰ ਜੀ, ਤੋਰ ਦਿਓ ਜੀ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ ਜੀ।
ਠੀਕ ਹੈ।
ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ, ਤੇ ਤਕਰੀਬਨ ਕਰਮ ਵਾਲੀ ਇਹ ਵੀ ਜਾਣੀ ਦੀ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਬੱਚਾ ਧਰੂਗੀ ਵੀਰੇ।
ਹੂੰ, ਠੀਕ ਹੈ।
ਹਾਂਜੀ
ਸੋ ਹਫਤੇ ਤੋਂ ਦਸ ਦਿਨ ਦੋਸਤੋ ਇਹਨੇ ਲੈ ਜਾਣੇ ਸੂਣ ਦੇ ਵਿੱਚ। ਸੋ ਇੱਕ ਹੋਰ ਗਾਂ ਦੋਸਤੋ ਕਾਫੀ ਚੰਗੀ ਤਿਆਰ ਦਿਸਦੀ ਹੈ ਬਈ, ਇਹ ਗੱਭਣ ਹੈ ਇਦੋਂ ਅੱਗੇ।
ਵੀਰੇ ਗੱਬਣਾ ਇਹ ਬਾਹਰ ਆ ਕੱਲੀ ਅੱਸੀ ਵਾਲੇ ਤੋਂ ਆਪਣੇ ਸੌਦੇ ਤੋਂ, ਤੇ ਇਹ ਬੈੜ ਤਕਰੀਬਨ ਜਾਣੀ ਮਾਲਕ ਨੇ ਦੂਜਾ ਦੱਸਿਆ, ਹੋ ਸਕਦਾ ਤੀਜਾ ਹੋਵੇ, ਪਰ ਵੀਰੇ ਦੁੱਧ ਵਾਲੇ ਪਾਸਿਓਂ ਜਾਣੀ ਜਿਹੜਾ ਵੀਰ ਲੈ ਗਿਆ ਵੀਰੇ ਨਜ਼ਾਰੇ ਲਊਗਾ।
ਠੀਕ ਹੈ, ਓਕੇ। ਹੂੰ, ਠੀਕ ਹੈ,
ਤੇ ਜਾਣੀ ਦੀ ਚੰਗੀਆਂ ਵੱਡੀਆਂ ਬੈੜਾਂ ਇਹਦੇ ਮੁਕਾਬਲੇ ਦੁੱਧ ਕੱਢਣਗੀਆਂ ਵੀਰੇ।
ਠੀਕ ਹੈ।
ਤੇ ਆਪਣੇ ਜਾਣੀ ਜਾਣ ਪਛਾਣ ਵਾਲੇ ਵੀਰ ਤੋਂ ਆਈ ਆ, ਉਦਾਂ ਆਪਾਂ ਜ਼ਿਆਦਾ ਦੱਸਦੇ ਨਹੀਂਗੇ, ਪਰ ਵੀਰ ਦਾ ਇਕੱਤੀ ਬੱਤੀ ਕਿਲੋ ਦੁੱਧ ਦੱਸਿਆ ਵਾਗਾ।
ਹੂੰ,
ਚਲੋ ਬੰਦੇ ਨੇ ਆਪਦੇ ਅੰਦਾਜ਼ੇ ਨਾਲ, ਮੈਂ ਤਾਂ ਵੀਰੇ ਪੱਚੀ ਛੱਬੀ ਕਿਲੋ ਮੰਨ ਕੇ ਲਈ ਆ, ਇੰਨਾ ਕਿਸੇ ਪਾਸਿਓਂ ਜਾਂਦੀ ਨਹੀਂ ਹੈਗੀ ਇਹ।
ਠੀਕ ਹੈ, ਠੀਕ ਹੈ। ਵੈਸੇ ਕੀ ਕੀਮਤ ਰਹਿ ਸਕਦੀ ਹੈ ਇਹਦੀ?
ਇਹਦਾ ਵੀਰੇ ਬਸ ਜੈਸ ਨੋ ਵਾਲਾ ਪ੍ਰਾਈਜ਼ ਵੀਰੇ ਆਪਾਂ ਨੱਬੇ ਦੀ ਦੇਵਾਂਗੇ ਇਹ।
ਠੀਕ ਹੈ।
ਹਾਂਜੀ ਇੱਕ ਵਾਰ ਮਾੜੀ ਜਿਹੀ ਹੋਰ ਤੋੜ ਦਿਓ, ਇਹਦਾ ਦਿਖਾ ਦਿਓ, ਤੋੜ ਦੇ ਮਾੜੀ ਸਰਪੰਚ ਸਾਹਿਬ, ਇੱਕ ਵਾਰ ਹੋਰ ਤੋੜ ਦੇ ਮਾੜੀ ਜੀ।
ਨਹੀਂ ਬਾਈ, ਸੋ ਨੱਬੇ ਹਜ਼ਾਰ ਦੀ ਦੋਸਤੋ ਇਹ ਗਾਂ ਬਾਈ ਕਹਿੰਦਾ ਦੇ ਦੇਣੀ। ਇਹ ਅੱਸੀ ਤੋਂ ਬਾਹਰ ਵਾਲਾ ਸੌਦਾ ਸੀ।
ਤੇ ਹੋ ਸਕਦਾ ਵੀਰੇ ਬੱਚਾ ਧਰ ਦੇ ਜਾਣੀ ਦੀ ਰਾਤ ਚ ਕੱਲ ਕਿਉਂ ਪਿਆ ਆਪਣੇ ਕੋਲੇ, ਜਾਣੀ ਫਿਲਹਾਲ ਹਜੇ ਗੱਭਣ ਹੈਗੀ ਆ ਜੀ।
ਠੀਕ, ਠੀਕ ਹੈ, ਠੀਕ ਹੈ। ਸੋ
ਇਹਦਾ ਆਪਣਾ ਬਾਕੀ ਜਿਹੜੀ ਦਾ ਆਪਾਂ ਨੂੰ ਸੀਮਨ ਦਾ ਬਾਇਓਡਾਟਾ ਪਤਾ ਉਹਦਾ ਆਪਾਂ ਬਾਇਓਡਾਟਾ ਦੇਵਾਂ, ਇਹਦਾ ਬਾਇਓਡਾਟਾ ਆਪਣੇ ਕੋਲ ਸਾਰਾ ਹੈਗਾ ਵੀਰ ਜੀ।
ਠੀਕ ਹੈ, ਲਿਆ ਬਾਈ, ਬਹੁਤ ਸੋਹਣੀ ਤਿਆਰ ਹੋਈ ਵੀ ਹੈ ਦੋਸਤੋ ਗਾਂ।
ਹਾਂਜੀ ਸਾਡੇ ਬਾਕੀ ਜਗਜੀਤ ਵੀਰੇ ਇਹ ਗੱਲ ਹੈਗੀ, ਜਿਹੜੇ ਵੀਰ ਨੇ ਸਾਡੇ ਫਾਰਮ ਤੇ ਆਉਣਾ ਵੀਰੇ ਅਸੀਂ ਮਾਣ ਨਾਲ ਕਹਿੰਦੇ ਆ ਪੂਰਾ ਆਪਦੇ ਆਪ ਨੂੰ, ਬਾਹਰੋਂ ਆਪਦਾ ਰੇਟ ਇੱਕ ਦਿਨ ਪਹਿਲਾਂ ਪਤਾ ਕਰ ਲਏ ਸੀ, ਬਾਹਲਾ ਨਹੀਂ ਕਹਿੰਦੇ, ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਸਾਡੇ ਫਾਰਮ ਤੇ ਲਾਜ਼ਮੀ ਮਿਲੂਗਾ।
ਹੂੰ ਹੂੰ, ਠੀਕ ਹੈ।
ਉਹ ਅਸੀਂ ਆਪਦੇ ਮੂੰਹੋਂ ਨਹੀਂ ਕਹਿੰਦੇ, ਸਾਡੇ ਕੋਲੇ ਕੋਈ ਜਾਦੂ ਦੀ ਛੜੀ ਨਹੀਂ, ਕਿਉਂਕਿ ਵੀਰੇ ਅਸੀਂ ਢਾਈ ਤੋਂ ਤਿੰਨ ਸੌ ਗਾਂ ਮਹੀਨੇ ਦੀ ਵੇਚਣੀ ਆ, ਕਿਉਂ ਨਫਾ ਵੀ ਸਾਡਾ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਹੁੰਦਾ, ਕਿ ਖਰਚੇ ਵੀਰੇ ਬਹੁਤ ਘੱਟ ਪਾਉਣੇ ਆ।
ਹੂੰ ਹੂੰ, ਠੀਕ ਹੈ,
ਬਾਕੀ ਜਿਹੜੇ ਪੁਰਾਣੇ ਗਾਹਕ ਜੁੜੇ ਉਹਨਾਂ ਨੂੰ ਤਾਂ ਪਤਾ ਹੀ ਆ, ਨਵੇਂ ਵੀਰ ਇੱਥੇ ਆਉਣਗੇ ਰਿਜ਼ਲਟ ਇੱਥੇ ਆਏ ਤੋਂ ਮਿਲੂ, ਮੇਰੇ ਬੋਲਣ ਨਾਲ ਗੱਲ ਨਹੀਂ ਬਣਨੀ ਜੀ।
ਸਹੀ। ਲਿਆ ਬਾਈ, ਕਿੰਨਵਾਂ ਸੂਆ ਬਾਈ?
ਤੋਰ ਦਿਓ ਜੀ। ਇਹ ਵੀਰੇ ਤਾਜੀ ਸੂਈ ਆ ਗਈ, ਤਾਜੀ ਸੂਈ ਹੋਈ ਆ ਜੀ ਇਹ, ਤੇ ਸੂਆ ਹੋ ਸਕਦਾ ਵੀ ਤੀਜਾ ਹੋਵੇ ਵੀਰੇ, ਐਵੇਂ ਆਪਾਂ ਹਰ ਇੱਕ ਨੂੰ ਦੂਜਾ ਕਹੀ ਜਾਈਏ, ਕਿਉਂਕਿ ਵਿੱਚ ਵੀਰ ਕਹਿੰਦੇ ਵੀ ਵਪਾਰੀ ਦੇ ਘਰੇ ਤੀਜਾ ਜੰਮਦੀ ਨਹੀਂ।
ਹੂੰ, ਠੀਕ ਹੈ। ਹੂੰ ਹੂੰ
ਨਹੀਂ ਵੀਰੇ, ਜਿਹੜੀ ਤੇ ਬੈੜ ਤੀਜੇ ਨੂੰ ਤੀਜੇ ਹੀ ਕਹਾਂਗੇ, ਪਰ ਦੁੱਧ ਨੂੰ ਵੀਰੇ ਵੀਹ ਤੋਂ ਬਾਹਰ ਹੋਣਾ ਇਸ ਵਕਤ।
ਹੂੰ, ਠੀਕ ਹੈ।
ਹਾਂਜੀ ਤਾਜੀ ਸੂਈ ਹੋਈ ਆ, ਦੁੱਧ ਚੰਗਾ ਪਾਜੂ ਕਰਮ ਵਾਲੀ ਵੀਰੇ।
ਹੂੰ, ਠੀਕ ਹੈ।
ਸੋ ਦੋਸਤੋ ਜਿਹੜੇ ਉੱਪਰ ਖੜੇ ਨਾਗਾ ਕੋਸਕੀ ਹੋਰ ਤੋਰਨੇ ਅਸੀਂ, ਉਦੋਂ ਬਾਅਦ ਚ ਤੁਹਾਨੂੰ ਵੈਸੇ ਨਿਗਾਹ ਮਰਾਵਾਂਗੇ। ਇੱਕ ਹੋਰ ਵੈੜ ਬਾਈ ਨੇ ਖੋਲ ਲਿਆ, ਲਿਆਓ ਬਾਈ। ਕਿੰਨਵਾਂ ਸੂਆ ਰਮਨਦੀਪ ਬਾਈ?
ਇਹ ਵੀ ਵੀਰੇ ਤੀਜਾ ਹੋਊ ਘੱਟੋ ਘੱਟ।
ਠੀਕ ਹੈ,
ਇਹ ਥੋੜੀ ਜਿਹੀ ਭਾਅ ਚ ਮਿਲ ਗਈ ਆਪਾਂ, ਕਿਉਂਕਿ ਵਿੱਚ ਉਹੋ ਜਿਹਾ ਬੰਦਾ ਆਂਦਾ ਘੱਟ ਪੈਸੇ ਲਾਉਣ ਵਾਲਾ, ਤੇ ਉਦਾਂ ਆਪਾਂ ਭਾਅ ਚ ਹੀ ਦੇ ਦਿਆਂਗੇ।
ਹੂੰ ਠੀਕ ਹੈ,
ਹਾਂ, ਇਹ ਜਾਣੀ ਸੁਣ ਆਪਾਂ ਨੂੰ ਥੋੜੀ ਰਿਆਇਤ ਚ ਮਿਲੀ ਵੀ ਆ, ਰਿਆਇਤ ਚ ਹੀ ਆਪਾਂ ਦੇ ਦਿਆਂਗੇ।
ਠੀਕ ਹੈ।
ਹਾਂਜੀ,
ਤੇ ਥੋੜੀ ਜਿਹੀ ਸੰਭਾਲੀ ਘੱਟ ਹੈ।
ਸੰਭਾਲੀ ਘੱਟ ਆ ਵੀਰੇ, ਫਿਰ ਉਹ ਆਪਾਂ ਨੂੰ ਜਮਾ ਜਾਇਜ਼ ਭਾਅ ਮਿਲੀ ਆ ਤੇ ਜਾਇਜ਼ ਭਾਅ ਹੀ ਲਾਵਾਂਗੇ, ਕਿਉਂਕਿ ਗਾਹਾਂ ਅੱਗੇ ਸੇਵਾ ਵਾਲੇ ਵੀਰ ਕੋਲੇ ਚਲੀ ਗਈ, ਬਣ ਜੂ ਖਾ ਪੀ ਕੇ ਵੀਰੇ।
ਠੀਕ ਹੈ, ਲਿਆ ਬਾਈ। ਸਹੀ ਹੈ। ਸੋ ਸਾਈਲੇਜ ਵਗੈਰਾ ਪਾਉਂਗੇ ਤਾਂ ਸਿਹਤ ਬਣ ਜੂ ਥੋੜਾ ਜਿਹਾ, ਪੈਰ ਜਿਹੜੇ ਲੱਗਦੇ ਆ ਵੀ ਬਣਾਉਣ ਵਾਲੇ ਹੋਰ।
ਬਾਕੀ ਦੁੱਧ ਵਾਲੇ ਪੱਖੋਂ ਤੋਂ ਵੀਰੇ ਇਹ ਚੰਗੀ ਰਹੂਗੀ।
ਠੀਕ ਹੈ,
ਹਾਂ, ਰੇਟ ਦੇ ਵਿੱਚ ਜ਼ਿਆਦਾ ਜਾਇਜ਼ ਆ ਜੂਗੀ ਤੇ ਦੁੱਧ ਵਾਲੇ ਪੱਖ ਤੋਂ ਸੋਹਣੀ ਰਹੂਗੀ, ਜਿਹੜੇ ਹਿਸਾਬ ਨਾਲ ਦੇ ਅੱਖਰ ਹੈਗੇ ਆ।
ਹੂੰ ਠੀਕ ਹੈ।
ਤੇ ਅੱਗੇ ਇੱਕ ਵੀਰੇ ਬੱਸੀ ਆ ਬਾਹਰ ਆ ਗਈ, ਇਹ ਅੱਸੀ ਤੋਂ ਬਾਹਰ ਆ, ਬਸ ਇਹ ਜੋੜਾ ਅੱਸੀ ਤੋਂ ਬਾਹਰ ਸੀ, ਬਾਕੀ ਸਾਰੇ ਅੱਸੀ ਤੱਕਰ ਵਾਲੇ ਭਾਅ ਹੈਗੇ ਨੇ ਵੀਰੇ।
ਇਹ ਵੀ ਅੱਸੀ ਤੋਂ ਬਾਹਰ ਆਏ ਫਿਰ। ਠੀਕ ਹੈ,
ਐਂ ਤਾਂ ਆਪਣੇ ਦੋ ਨਗ ਪੰਜਾਹ ਤੋਂ ਥੱਲੇ ਵੀ ਆ, ਐ ਨਹੀਂ ਗੱਲ ਹੈਗੀ ਕਿ ਜਾਣੀ ਉਦਾਂ ਆਪਣੇ ਪੰਜਾਹ ਤੋਂ ਅੱਸੀ ਵਾਲੇ ਸੌਦੇ ਹੁੰਦੇ ਆ ਜੀ, ਜਾਣੀ ਜ਼ਿਆਦੇ ਸੌਦੇ ਸੱਠ ਤੋਂ ਪਝੱਤਰ ਹਜ਼ਾਰ ਦੇ ਵਿੱਚ ਰਹਿਣਗੇ ਵੀਰੇ ਇੱਕ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਸੋ ਸੱਠ ਤੋਂ ਪਝੱਤਰ ਦੇ ਸੰਨ ਵਾਲੇ ਬਹੁਤੇ ਸੌਦੇ ਆ। ਇਹ ਵੀ ਅੱਸੀ ਤੋਂ ਬਾਹਰ ਵਾਲਾ ਸੌਦਾ ਦੱਸੋ, ਗਾਂ ਦਿਨ ਲੈਂਦੀ ਹੈ ਸੂਣ ਚ।
ਵੀਰੇ, ਛੇ ਦੰਦ ਦਾ ਮੂੰਹੋਂ ਜੀ।
ਠੀਕ ਹੈ।
ਹਾਂਜੀ, ਦਿਨ ਵੀਰੇ ਬਾਤ ਰੈਡੀ ਹੋਈ ਆ, ਪੰਜ ਚਾਰ ਦਿਨ ਹੀ ਲਊ ਜੀ, ਕਿਉਂਕਿ ਕੁਛ ਤਾਂ ਮੱਸਰ ਹੈਗਾ ਜਗਜੀਤ ਵੀਰੇ, ਕਿਉਂ ਮੱਸਰ ਦੇ ਨਾਲ ਵੀ ਵੀਰੇ ਦੋ ਚਾਰ ਦਿਨ ਜਾਨਵਰ ਕਿਉਂ ਰਾਤ ਨੂੰ ਜੋ ਡਿਸਟਰਬ ਹੁੰਦਾਗਾ, ਸੂ ਪੈਂਦਾਗਾ।
ਦਿਨ ਕਿੰਨੇ ਕੁ ਲੈ ਜੂ ਬਈ ਇਹ? ਹੂੰ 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 ਠੀਕ ਹੈ।
ਹਾਂਜੀ,
ਕੁਛ ਗਰਮੀ ਵੀ ਵੱਧਦੀ ਜਾਂਦੀ। ਇਹ ਜਿਹੜੀਆਂ ਇੱਧਰ ਖੜੀਆਂ ਬਾਈ ਗਾਵਾਂ।
ਉਦੋਂ ਅੱਗੇ ਆ ਜਾਓ ਵੀਰੇ, ਤਾਜੀ ਸੂਈ ਆ, ਦੁੱਧ ਹੋਊਗਾ ਥੱਲੇ ਸਤਾਰਾਂ ਕਿਲੋ ਇਸ ਵਕਤ ਰੈਡੀ ਜੀ।
ਠੀਕ ਹੈ, ਹੂੰ ਠੀਕ ਹੈ,
ਹਾਂਜੀ, ਤੇ ਇਹ ਜਰਸੀ ਬਸ ਕ੍ਰਾਸ ਪੈਂਦੀ ਆ ਵੀਰੇ, ਬਾਰਾਂ ਦਿਨ ਦੀ ਕੱਚੀ ਆ, ਚੌਗੀ ਆ ਮੂੰਹੋਂ।
ਠੀਕ ਹੈ,
ਤੇ ਉਦੋਂ ਅੱਗੇ ਵੀਰੇ ਆ ਬੱਸੀ ਵਾਲਾ ਸਾਹੀ ਵਾਲਾ ਉਹ ਹੋ ਜਾਂਦੀ ਆ।
ਹੂੰ
ਤੁਸੀਂ ਦੇਖੋ ਵੀਰੇ, ਠੰਡੀ ਸੀਲ ਦਾ ਅੰਤੀ ਕੋਈ ਨਹੀਂ, ਲਓ ਬਾਹਲੀ ਠੰਡੀ ਸੀਲ ਦਾ, ਥਣ ਥੁਣ ਬਹੁਤ ਚੰਗਾ ਹੈਗਾ, ਮਾੜੀ ਤੋੜ ਦਿਓ।
ਠੀਕ ਹੈ। ਇਹਨੂੰ ਤੋਰ ਤੋਰ ਦੇ।
ਇਹ ਸਾਰੇ ਪੱਖ ਤੋਂ ਵੀਰੇ ਠੰਡੀ ਆ, ਦੇਖੋ ਸਿੰਗ ਤਾਂ ਮਾੜੇ ਮਾੜੇ ਹੈਗੇ ਇਹਦੇ, ਕੋਈ ਵਾਸਤਾ ਨਹੀਂਗਾ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ ਫੈਟ ਵਾਲੇ ਪੱਖ ਤੋਂ ਵੀ।
ਹੂੰ ਠੀਕ ਹੈ,
ਬਾਕੀ ਪਿਓਰ ਸਾਹੀਵਾਲ ਹੈਗੀ ਆ ਜੀ।
ਠੀਕ ਹੈ।
ਹਾਂਜੀ,
ਸੋ ਸੋ ਗਰਮੀ ਦੀ ਰੁੱਤ 'ਚ ਸਾਹੀਵਾਲ ਪਸੰਦ ਕਰਦੇ ਹੋ ਤਾਂ ਦੇਖੋ ਬਹੁਤ ਸੋਹਣੀ ਵੈੜ ਲਿਆ ਬਾਈ।
ਦੇਖੋ ਵੀਰੇ, ਲੇਵੇ ਤੋਂ ਮਰਵਾ ਦਿਓ, ਬਹੁਤ ਚੰਗੀ ਹੈ ਜੀ। ਤੋੜ ਦੇ
ਘਰ 'ਚ ਦੁੱਧ ਪੀਣ ਵਾਸਤੇ ਸਾਹੀਵਾਲ ਰੱਖਣੀ ਚਾਹੁੰਦੇ ਆ, ਹਾਲ ਦੀ ਘੜੀ ਪੂਰੀ ਸੀਲ ਸ਼ਰੀਫ ਹੈ।
ਠੰਡੀ ਵੀ ਵੀਰੇ, ਰੋਕੀ ਸਰਪੰਚ ਸਾਹਿਬ ਇੱਥੇ ਤੁਹਾਨੂੰ ਇੱਥੇ ਹੀ ਮਾਰ ਦੇਣਾ ਵੀਰੇ ਹੱਥ, ਰੋਕ ਲਾ ਮਾੜੀ ਜੀ, ਚਲੋ ਉੱਥੇ ਬੰਨ ਲਾ।
ਹਾਂ
ਇਹ ਵੀਰੇ ਠੰਡੀ ਤਾਂ ਇੰਨੀ ਆ ਨਾ, ਇਹ ਨਹੀਂ ਹੈਗਾ ਵੀ ਮੈਂ ਕੇਰਾਂ ਹੱਥ ਲਾਤਾ, ਜਿੰਨੇ ਵਾਰੀ ਮਰਜ਼ੀ ਲਾ ਲਾਂ ਵੀਰੇ, ਕੋਈ ਚੱਕਰ ਹੀ ਨਾ, ਬਾਹਲੀ ਠੰਡੀ ਸੀਲ ਆ।
ਹੂੰ ਠੀਕ ਹੈ, ਓਕੇ,
ਆਪਾਂ ਸਾਹੀ ਨੂੰ ਦੇਖ ਕੇ ਲੈਨੇ ਆ, ਕਿਉਂਕਿ ਵੀਰੇ ਗਰਮ ਨਿਕਲਦੀ ਆ ਫਿਰ ਲਾਂਭਾ ਆਉਂਦਾ ਹੈਗਾ।
ਸਹੀ, ਠੀਕ ਹੈ,
ਤੇ ਉਹ ਵੀਰੇ ਪਲੂਣ ਬੱਸੀ ਆ, ਚਾਰ ਦੰਦ ਦਾ, ਹਫਤੇ ਦੀ ਕੱਚੀ ਆ ਜੀ।
ਠੀਕ ਹੈ, ਓਕੇ,
ਤੇ ਉਦਾਂ ਅੰਦਰ ਆਪਾਂ ਉਦਾਂ ਮਰਵਾ ਦੇਣਾ ਧਿਆਨ ਜਾ ਜੀ।
ਹੂੰ
ਬਾਕੀ ਵੀਰੇ ਜਿਹੜਾ ਮਾਲ ਆਪਾਂ ਮੂਹਰੋਂ ਸੂਆ ਤਾਂ ਮੁਫਤ ਵੀ ਨਹੀਂ ਲੈਂਦੇਗੇ, ਜਿਹੜਾ ਮਾਲ ਸੂੰਦਾ ਸਾਡੇ ਫਾਰਮ ਤੇ ਹੀ ਸੂੰਦਾ ਆ ਕੇ ਜੀ।
ਹੂੰ ਠੀਕ ਹੈ,
ਇਹ ਵੀਰੇ ਸੂਈ ਸਵਾਈ ਆ, ਇਹਦੇ ਥੱਲੇ ਵੀ ਵੀਹ ਤੋਂ ਬਾਹਰ ਹੋਊਗੀ ਜੀ।
ਹੂੰ
ਚੰਗੀ ਆ ਬੱਸੀ, ਦੂਜਾ ਸੂਆ ਆਹ ਪਲੂਣ ਬੱਸੀ ਆ ਵੀਰੇ, ਇਹ ਬਾਰਾਂ ਦਿਨ ਦੀ ਕੱਚੀ ਆ।
ਹੂੰ ਠੀਕ ਹੈ,
ਤੇ ਆਹ ਤਾਜੀ ਸੂਈ ਆ, ਜੇਰ ਇਹਦੀ ਹੁਣੀ ਪਈ ਆ, ਨਮਾਈ ਵੀ ਹੈ ਨਹੀਂ, ਇਹ ਵੀ ਚਾਰ ਦੰਦ ਆ ਜੀ, ਚਾਰ ਦੰਦ ਆ ਗਈ ਤੇ ਬੱਸੇ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ, ਓਕੇ, ਹੂੰ
ਤੇ ਆਹ ਵੀ ਵੀਰੇ ਤਾਜੀ ਸੂਈ ਆ ਸਾਹੀਵਾਲ ਦੇ ਵਿੱਚ।
ਹੂੰ
ਤੇ ਆਹ ਉਦੋਂ ਅਗਲੀ ਵੀ ਵੀਰੇ ਤਾਜੀ ਸੂਈ ਹੋਈ ਹੈਗੀ ਹੈਗੀ।
ਠੀਕ ਹੈ,
ਤੇ ਆਹ ਵਾਲੀ ਵੀ ਵੀਰੇ ਤਾਜੀ ਸੂਈ, ਇਹ ਥੋੜੀ ਜਿਹੀ ਕੱਚੀ ਸੂਪੀ, ਇਹ ਹੋ ਸਕਦਾ ਆਪਾਂ ਲਾਟ ਦੇ ਵਿੱਚ ਨਾ ਵੇਚੀਏ ਕਿਉਂਕਿ ਦੁੱਧ ਤੇ ਨਹੀਂ ਆਉਣਾ ਵੀਰੇ ਨੇ।
ਹੂੰ ਠੀਕ ਹੈ।
ਤੇ ਆਹ ਬੈਠਾ ਵੀਰੇ ਤਕਰੀਬਨ ਉਹ ਸੂਈ ਵੀ ਆ ਜਰਸੀ, ਉਹ ਸਿਰੇ ਵਾਲੀ ਵੀ ਸੂਈ ਵੀ ਆ ਵੀਰ ਜੀ।
ਹੂੰ ਠੀਕ ਹੈ।
ਆਹ ਜੋੜਾ ਗੱਭਣਾ ਦਾ ਹੈਗਾ, ਜਿਹੜੀ ਉਹ ਬੈਠੀ ਆ ਉਹ ਵੀ ਗੱਭਣਾਗੀ।
ਠੀਕ ਹੈ, ਓਕੇ।
ਤੇ ਚਾਰ ਨਗ ਆਪਣੇ ਵੀਰੇ ਹੋਰ ਆਉਣਗੇ ਜੀ, ਚਾਰ ਹੋਣਗੇ।
ਚਾਰ ਹੋਰ ਆ ਜਾਣਗੇ।
ਰੇਟ ਵੀਰੇ ਇੱਕ ਹੀ ਰਹੇ ਜਾਂ ਹੋਊਗਾ, ਜਿਹੜਾ ਵੀਰ ਆਊਗਾ ਵੀਰੇ ਬੈਠ ਦੇ ਕੇ ਮੋੜਾਂਗੇ ਜੇ ਸਾਵੇਂ ਭਾਅ ਨਾ ਵੇਚਣੀ ਪਵੇ।
ਠੀਕ ਹੈ।
ਹਾਂਜੀ।
ਸੋ ਦੋਸਤੋ, ਬਾਈ ਕਹਿੰਦਾ ਵੀ ਰੇਟ ਇਦਾਂ ਦਾ ਰੱਖ ਲਾਂਗੇ, ਗਾਹਕ ਨੂੰ ਨਾਰਾਜ਼ ਨਹੀਂ ਕਰਦੇ। ਬਾਕੀ ਤੁਸੀਂ ਆ ਕੇ ਦੇਖਿਓ ਜੇ ਤੇ ਵਿਜ਼ਿਟ ਕਰਿਓ ਇਸ ਫਾਰਮ ਦੀ। ਪਸ਼ੂ ਤੁਹਾਨੂੰ ਦਿਖਾਤੇ ਆ ਦੋਸਤੋ, ਤੇ ਇਹਨਾਂ ਚੋਂ ਜਿਹੜੀ ਮਰਜ਼ੀ ਗਾਂ ਜਿਹੜੀ ਜਚੇ, ਤਸੱਲੀ ਫੁੱਲ ਕਰਨੀ ਹੋਊਗੀ ਤੇ ਤੁਸੀਂ ਆ ਕੇ ਦੇਖ ਕੇ ਖਰੀਦ ਲਿਓ। ਧੰਨਵਾਦ।